ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਪਿਓਰ HF ਵੈੜ ਦਿਖਾਉਣੀ ਹੈ, ਘਰੇਲੂ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ, ਪੰਜ ਸੱਤ ਨਗ ਵੀਰ ਦੇ ਘਰ ਰੱਖੇ ਹੋਏ ਆ। ਸੋ ਜੋ ਸਾਹਮਣੇ ਸਕਰੀਨ ਤੇ ਆਪਾਂ ਵੈੜ ਦੇਖਦੇ ਪਏ ਆ, ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆਓਗੇ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਮੇਰਾ ਗੁਰਪ੍ਰੀਤ, ਪਿੰਡ ਵਜ਼ੀਰਪੁਰ ਬਧੇਸਾ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਪੈ ਗਿਆ, ਸ਼ੇਰਪੁਰ ਦੇ ਆਸ-ਪਾਸ ਹੀ ਆ ਗਿਆ ਪਿੰਡ ਹਨਾ, ਬੜੀ ਬਧੇਸਾ।
ਹਾਂ, ਸ਼ੇਰਪੁਰ ਦੇ ਆਸ-ਪਾਸ ਹੀ ਹੈ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
98784 28830।
98784 28830।
28830।
ਜਿਹੜੀ ਆਪਾਂ ਵੈੜ ਦੇਖੀ ਨੇ HF, ਇਸ ਵਾਰ ਕਿਹੜਾ ਸੂਆ ਸੂੰਦੀ ਪਈ ਹੈ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ।
ਹਾਂ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈਂਦੇ ਸੂਣ ਦੇ ਹਜੇ?
ਸੂਣ ਦੇ ਦਿਨ ਤਾਂ ਜੀ ਹਜੇ ਰਹਿੰਦੇ ਨੇ ਇਹਦੇ 7-8।
ਠੀਕ ਹੈ,
10 ਵੀ ਲੈ ਸਕਦੀ ਹੈ ਜਾਣੀ 8।
ਅੰਦਾਜ਼ਾ 10 ਦਿਨ ਦੇ ਅੰਦਰ ਅੰਦਰ ਸੂ ਪਊਗੀ ਜਮਾਂ।
ਹਾਂ ਜੀ ਹਾਂ।
ਠੀਕ ਹੈ, ਤੇ ਘਰ ਦੀ ਪਾਲੀ ਹੋਈ ਵੱਛੀ ਆਪਣੀ ਹੈ?
ਹਾਂ ਹਾਂ, ਘਰ ਦੀ ਪਾਲੀ ਹੋਈ।
ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
27-28 ਲੀਟਰ ਚੋਇਆ ਜੀ।
ਪਹਿਲੇ ਸੂਏ ਮੰਨ ਲਈਏ ਵੀ 26 ਤੋਂ ਪਾਰ ਪਾਰ ਚੱਲਦੀ ਰਹੀ ਹੈ।
ਹਾਂ ਜੀ ਹਾਂ।
ਠੀਕ ਹੈ, ਟੀਕਾ ਕੀ ਜ਼ਿਆਦਾ ਕਿਹੜਾ ਭਰਾਇਆ?
ਟੀਕਾ ਸਰਕਾਰੀ ਵਾਲੇ ਦੀ ਭਰਾਇਆ ਸੀ ਜੀ, ਯਾਦ ਨਹੀਂ ਹੈਗਾ।
ਠੀਕ ਹੈ, ਉਹ ਨਹੀਂ ਕਨਫਰਮ ਕਿਹੜਾ ਭਰਾਇਆ।
ਹਾਂ, ਉਹ ਵਧੀਆ ਭਰਾਇਆ।
ਠੀਕ ਹੈ, ਡਰਾਈ ਕਰੀ ਨੂੰ ਕਿੰਨੇ ਕੁ ਮਹੀਨੇ ਹੋ ਗਏ ਨੂੰ?
ਇਹਨੂੰ ਹੋ ਗਏ ਜੀ 2 ਤੋਂ ਉੱਪਰ ਹੀ ਹੋ ਗਏ, 2.5 ਹੋ ਗਏ।
ਠੀਕ ਹੈ, ਮੰਨ ਲਾ ਵਧੀਆ ਥਣ ਥੁਣ ਓਕੇ ਜੇ ਡਰਾਈ ਕਰੀ ਆਪਾਂ।
ਹਾਂ ਜੀ ਹਾਂ।
ਠੀਕ ਹੈ, ਤੇ ਇਹਦਾ ਰੇਟ ਹੁਣ ਆਪਾਂ ਕੀ ਰੱਖਿਆ ਹੈਗਾ?
ਇਹਦਾ ਰੇਟ ਜੀ 1.10।
ਮਾਨਤਾਨ ਹੋ ਜਾਊਗਾ ਮੌਕੇ ਤੇ।
ਮਾਨਤਾਨ ਕਰ ਦਾਂਗੇ।
ਅੰਦਾਜ਼ਾ ਜਾਂ ਕਿ ਦੂਜੇ ਸੂਏ ਨੂੰ ਵਧੀਆ ਭਰਪੂਰ ਵਿਕੇ ਵੀ ਕਿੰਨਾ ਦੁੱਧ ਪਾ ਕੇ ਮੰਨ ਕੇ ਚੱਲੇ ਬੰਦਾ?
30 ਲੀਟਰ ਤਾਂ ਦੇਣੀ ਚਾਹੀਦੀ ਹੈ।
ਮੰਨ ਕੇ ਚੱਲੇ ਵੀ 28 29 ਤੋਂ ਪਾਰ ਵਾਲੀ ਬੈੜ ਹੈਗੀ ਆ।
ਹਾਂ ਜੀ।
1.10 ਚੋਂ ਮਾਨਤਾਨ ਹੋ ਜੂ ਘਰ ਜਾਂਦਾ।
ਹਾਂ ਜੀ।
ਤੋਰਿਓ ਬਾਹਰ ਨੂੰ। ਸੋ ਬਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਚੰਗੀ ਜਾਂਦੀ ਹਨ। ਪਿਓਰ HF ਦੀ ਬੈੜ ਆ, ਦੂਸਰਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਇਹਦੇ 8 ਤੋਂ ਲੈ ਕੇ 10 ਕੁ ਦਿਨ ਬਾਕੀ ਪਏ ਆ। ਕੱਦ ਕੱਦ ਬਹੁਤ ਆ ਤੇ ਬੋਡੀ ਸਟਰਕਚਰ ਵਗੈਰਾ ਬੈੜ ਦਾ ਬਹੁਤ ਆ। ਘਰ ਦੀ ਵੱਛੀ ਪਾਲੀ ਹੋਈ ਆ। ਪਹਿਲੇ ਸੂਏ ਤਕਰੀਬਨ 26 27 ਲੀਟਰ ਦੁੱਧ ਇਹਦਾ ਪਾਇਆ ਹੋਇਆ ਹੈਗਾ। ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ, ਮਿਲਕ ਵੇਨ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇ ਜਾਂਦੀਆਂ। ਉਹ ਦੂਸਰੇ ਪਾਸੇ ਦੇਖ ਸਕਦੇ ਹੋ, ਪੂਰੇ ਸੋਹਣੇ ਨਸਾਂ ਨਾਲ ਗੁੰਦੀ ਪਈ ਆ। ਅੱਜ ਇਹਦੇ ਲਗਭਗ 8-10 ਦਿਨ ਬਾਕੀ ਆ। ਚੰਗੀ ਆਪਾਂ ਕੇਅਰ ਕਰਾਂਗੇ, ਇਸ ਤੋਂ ਲਗਭਗ 30 ਦੇ ਆਸ-ਪਾਸ ਨੀਅਰ ਅਬਾਊਟ ਆਪਾਂ ਦੁੱਧ ਚੋ ਸਕਦੇ ਆ। 10 ਦਿਨ ਬਾਕੀ, ਦੂਸਰਾ ਸੂਆ ਸੂੰਦੀ ਪਈ ਆ। ਸਰਕਾਰੀ HLDB ਦਾ ਜਿਹੜਾ ਪਿੰਡਾ ਡਾਕਟਰ ਲਾਉਂਦੇ, ਉਹ ਇਹਦੇ ਸੀਮਨ ਲੱਗਿਆ ਹੋਇਆ। 1,10,000 ਰੁਪਈਆ ਬੈੜ ਦੀ ਕੀਮਤ ਆ। ਜਦੋਂ ਘਰ ਆਉਂਗੇ ਮੌਕੇ ਤੇ ਮਾਨਦਾਨ ਹੋ ਜੇ। ਮਾਲਕ ਵੀਰ ਵੱਲੋਂ ਕੀਤੀ ਗਈ ਇੱਕ ਡਿਮਾਂਡ ਆ। ਪਿੰਡ ਬਧੇਸਾ, ਬੜੀ ਬਧੇਸਾ, ਸੇਰਪੁਰ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਸੰਗਰੂਰ ਪੈ ਗਿਆ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।